ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਲੱਗੇ ਮਹਿੰਦਰਾ ਚਾਰ ਸੌ ਪਚੱਤਰ ਦਾ ਭਾਜੀ ਇੰਜਨ ਕਰਨ। ਤੇ ਇਹ ਟਰੈਕਟਰ ਦਾ ਨਾ ਸਲੀਬਾਂ ਲੀਕ ਕਰ ਗਈਆਂ ਸੀਗੀਆਂ, ਪਾਣੀ ਸਾਰਾ ਲੀਕ ਹੋ ਗਿਆ, ਤੇਲ ਦੇ ਵਿੱਚ ਰਲ ਗਿਆ ਸੀ ਮਿੱਤਰੋ। ਤੇ ਹੁਣ ਆਪਾਂ ਟਰੈਕਟਰ ਸਮਾਨ ਸਮੂਨ ਧੋ ਲਿਆ ਸਾਰੇ। ਮੈਂ ਕਿਹਾ ਬਲੌਗ ਵਿੱਚ ਕੀ ਦਿਖਾ ਲੈਣਾ, ਠੀਕ ਹੈ, ਸਮਾਨ ਜੋ ਧੋਤਾ, ਜੋ ਸਲੀਬਾਂ ਪੱਟੀਆਂ, ਤੇ ਬਲੌਗ ਜ਼ਿਆਦਾ ਲੰਮਾ ਹੋ ਜਾਣਾ। ਹੁਣ ਆਪਾਂ ਕਾਰਵਾਈ ਕਰਾਂਗੇ ਫਿੱਟ ਹੋਣ ਦੀ, ਠੀਕ ਹੈ ਜੀ। ਉਹ ਵੀ ਮਿੱਤਰੋ ਸਮਾਨ ਆਪਾਂ ਲਿਆਂਦਾ ਸਾਰਾ ਰੀਜਨਲ ਬ੍ਰਾਂਡ ਲਿਆਂਦਾ, ਠੀਕ ਹੈ, ਕੰਪਨੀ ਦਾ। ਬਲੌਗ ਪਾਏ ਨੂੰ ਮਿੱਤਰੋ ਬਹੁਤ ਟਾਈਮ ਹੋ ਗਿਆ ਸੀਗਾ, ਤੇ ਹੋ ਗਏ ਮਹੀਨਾ ਕੁ ਹੋ ਗਿਆ ਮਿੱਤਰੋ। ਕੰਮ ਦਾ ਬਹੁਤ ਰਸ਼ ਸੀਗਾ, ਸੀਜ਼ਨ ਚੜ੍ਹ ਕੇ ਆ, ਤੇ ਟਾਈਮ ਨਹੀਂ ਲੱਗਾ ਬਲੌਗ ਪਾਉਣ ਦਾ। ਤੇ ਮਿੱਤਰੋ ਹੁਣ ਜਿੰਨੇ ਵੀ ਆਪਾਂ ਬਲੌਗ ਪਾਵਾਂਗੇ ਰੈਗੂਲਰ ਆਉਣਗੇ, ਠੀਕ ਹੈ ਜੀ, ਲਗਾਤਾਰ ਆਪਣੇ ਬਲੌਗ ਆਉਣਗੇ ਮਿੱਤਰੋ। ਤੇ ਹੁਣ ਆਪਾਂ ਲੱਗੇ ਚਾਰ ਸੌ ਪਚੱਤਰ ਦਾ ਇੰਜਣ ਤਿਆਰ ਕਰਨ, ਠੀਕ ਹੈ ਜੀ। ਤੇ ਹੁਣ ਜੋ ਵੀ ਸਮਾਨ ਲਿਆਂਦਾ ਜੈਨੂਅਨ ਲਿਆਂਦਾ, ਕੰਪਨੀ ਵਿੱਚੋਂ ਸਮਾਨ ਲੈ ਕੇ ਆਂਦਾ। ਤੁਹਾਨੂੰ ਦਰਸ਼ਨ ਕਰਾਉਂਦੇ ਆ ਨਵੇਂ ਸਮਾਨ ਦੇ, ਆਪਾਂ ਕੀ ਕੀ ਸਮਾਨ ਲੈ ਕੇ ਆਂਦਾ, ਤੇ ਕਰੋ ਚੈੱਕ। ਲਓ ਵੀ ਚੈੱਕ ਕਰੋ ਸਮਾਨ, ਆਪਾਂ ਜਿੰਨਾ ਵੀ ਸਮਾਨ ਲੈ ਕੇ ਆਂਦਾ ਜੈਨੂਅਨ ਲੈ ਕੇ ਆਂਦਾ, ਮਹਿੰਦਰਾ ਦਾ ਸਮਾਨ, ਮਹਿੰਦਰਾ ਪਾਰਟਸ, ਓਕੇ ਜੀ। ਆਹ ਜੈਨ ਕੱਟ ਆ, ਆਪਣੇ ਸਲੀਬਾਂ ਦੇ ਰਿੰਗ ਹੋ ਗਏ ਆ, ਤੇ ਉਹ ਆਪਾਂ ਹੈੱਡ ਦਾ ਕੰਮ ਕਰਾ ਕੇ ਲਿਆਂਦਾ ਮਿੱਤਰੋ। ਤੇ ਇਹ ਗੈਸਕਟ ਪਾੜਦਾ ਸੀਗਾ ਤੇ ਇਹਨੂੰ ਫੇਸ ਲਵਾਇਆ, ਹੈੱਡ ਦਾ ਸਾਰਾ ਕੰਮ ਕਰਵਾ ਕੇ ਲੈ ਲੈ ਕੇ ਆਂਦਾ ਆ ਗੁਰੂ ਨਾਨਕ ਵਾਲਿਆਂ ਦੇ ਲੁਧਿਆਣਿਓਂ, ਓਕੇ ਜੀ। ਤੇ ਸਮਾਰਾ ਸਾਰੇ ਸਮਾਨ ਮਿੱਤਰੋ ਆਪਾਂ ਧੋ ਸਵਾਰ ਕੇ ਤੋਂ ਟਿਕਾ ਲਿਆ। ਆਪਣਾ ਹੈਗਾ ਟੇਬਲ, ਜਿਹਨੂੰ ਆਪਾਂ ਗੱਡਾ ਕਹਿੰਦੇ ਆ, ਠੀਕ ਹੈ ਜੀ। ਤੇ ਆਪਾਂ ਮਿੱਤਰੋ ਗੱਡੇ ਉੱਤੇ ਸਮਾਨ ਸਾਰਾ ਟਿਕਾ ਲਿਆ, ਤੇ ਆਪਣਾ ਇਹੀ ਟੇਬਲ ਆ, ਤੇ ਜੱਟਾਂ ਦੇ ਜੁਗਾੜ ਇਹੀ ਹੁੰਦੇ ਆ, ਓਕੇ ਜੀ। ਤੇ ਕਿਉਂਕਿ ਆਪਾਂ ਯਾਰ ਸਾਡਾ, ਮੈਂ ਤੁਹਾਨੂੰ ਅੱਗੇ ਵੀ ਬਲੌਗ 'ਚ ਕਹਿੰਦਾ ਵੀ ਅਸੀਂ ਜਿੰਨਾ ਵੀ ਕੰਮ ਕਰਨਾ, ਮੇਜਰ ਕੋਈ ਵੀ ਕੰਮ ਆ, ਠੀਕ ਹੈ, ਅਗਲੇ ਜੱਟ ਦੇ ਘਰੇ ਕੰਮ ਕਰਨਾ, ਜੋ ਵੀ ਸਮਾਨ ਲਿਆਉਣਾ ਰੀਜਨਲ, ਸਾਰੇ ਸਮਾਨ ਅਗਲੇ ਸਾਹਮਣੇ ਫਿੱਟ ਕਰਨਾ, ਠੀਕ ਹੈ ਜੀ। ਤੇ ਮਿੱਤਰ ਆਪਣੇ ਗਏ ਆ, ਉਹਨਾਂ ਨੂੰ ਮਾੜਾ ਭੇਜਿਆ ਨੂਰ ਮਹਿਲ ਨੂੰ ਟਰੈਕਟਰ ਦਾ ਸਮਾਨ ਲੈਣ, ਉਹ ਜੌਂਡੀਅਰ ਖੋਲ੍ਹਿਆ ਮਿੱਤਰੋ, ਉਹਦਾ ਮਾੜਾ ਸਮਾਨ ਲੈਣ ਗਿਆ, ਨਾਲ ਸਰਵਿਸ ਤੇ ਨਾਲ ਇੱਕ ਪੈਪ ਜੀ ਲੀਕ ਆ ਦੀ ਉਹ ਲੈਣ ਗਏ ਆ, ਤੇ ਆ ਰਹੇ ਆ ਉਹ ਵੀ ਆਪਣੇ ਮਿੱਤਰ। ਤੇ ਅੱਜ ਚੈੱਕ ਕਰੋ ਕੁਆਲਿਟੀ ਪਿਸਟਨ ਹੈ ਕਿ ਨਹੀਂ, ਐਨ ਓਕੇ ਰਿਪੋਰਟ। ਤੇ ਮਿੱਤਰੋ ਆਪਣਾ ਟਰੈਕਟਰ ਤਾਂ ਹੁਣ ਧੋ ਹੋ ਗਿਆ ਤੇ ਪਾਣੀ ਪੂਣੀ ਮਾਰਤਾ। ਪਹਿਲਾਂ ਆਪਾਂ ਮਾਰਿਆ ਡੀਜ਼ਲ, ਡੀਜ਼ਲ ਮਾਰ ਕੇ ਐਨ ਚੰਗੀ ਤਰ੍ਹਾਂ ਝੰਡ ਕੱਢਤਾ ਫੜ ਕੇ, ਪਾਣੀ ਪੂਣੀ ਮਾਰ ਕੇ ਹਟੇ ਆ। ਤੇ ਕਰਦੇ ਆ ਸਲੀਬਾਂ ਸਲੂਬਾਂ ਫਿੱਟ ਚ। ਤੇ ਪੰਪ ਭਾਜੀ ਕਹਿੰਦਾ ਸਾਡਾ ਸਹੀ ਆ ਜੀ, ਟਰੈਕਟਰ ਜ਼ੋਰ ਪੂਰਾ ਮਾਰਦਾ। ਤੇ ਇਹਦਾ ਨਾ ਪਾਣੀ ਆ ਉਹ ਮੁਗਲਾਂ ਤੇਲ ਵਿੱਚ ਰਲ ਗਿਆ ਸੀਗਾ, ਓਕੇ ਜੀ। ਤੇ ਤਾਂ ਆਪਾਂ ਨੂੰ ਖੋਲ੍ਹਣਾ ਪਿਆ, ਤੇ ਖੋਲ੍ਹ ਕੇ ਆਪਾਂ ਹੁਣ ਕਰਾਂਗੇ ਇਹਨੂੰ ਫਿੱਟ। ਤੇ ਹੁਣ ਆਪਾਂ ਮਿੱਤਰੋ ਫਿੱਟ ਕਰਨ ਲੱਗੇ ਆ। ਤੇ ਸਾਰਾ ਸਮਾਨ ਆਪਣਾ ਜਿੰਨਾ ਵੀ ਹੈਗਾ ਆ ਗਿਆ ਸੀਗਾ, ਸਾਰਾ ਸਮਾਨ ਸਮੂਨ ਧੋ ਲਿਆ ਆਪਾਂ। ਸਰਵਿਸ ਦਾ ਸਮਾਨ ਵੀ ਰੀਜਨਲ ਕੰਪਨੀ ਦਾ ਬ੍ਰਾਂਡ ਸਮਾਨ, ਠੀਕ ਹੈ ਜੀ। ਤੇ ਕੰਡਕਟਰਾਂ ਦੇ ਵੀ ਬੁਸ਼ ਆਪਾਂ ਲਵਾਤੇ ਸੀਗੇ ਐਨ ਓਕੇ ਆ। ਕੰਡਕਟਰਾਂ ਦੇ ਵੀ ਬੁਸ਼ ਆਪਾਂ ਮਿੱਤਰੋ ਲਵਾਤੇ ਸੀਗੇ ਐਨ, ਯਾਨੀ ਕਿ ਬੁਸ਼ ਬੁਸ਼ ਲਵਾ ਕੇ ਫੇਰ ਆਪਾਂ ਗਜਨ ਪਿੰਨਾਂ ਪਾਵਾਂਗੇ। ਤੇ ਆਪਣਾ ਦੀਪ ਭਾਜੀ ਪਹੁੰਚ ਗਏ ਆਪਣੇ ਕੋਲ। ਹੋਰ ਜੀ ਸਿਹਤਾਂ ਠੀਕ ਠਾਕ? ਹੋਰ ਫਿੱਟ ਆ? ਬਾਕੀ ਤਕਰੀਬਨ ਸਾਰਾ ਸਮਾਨ ਆ ਆਪਾਂ ਰਿੰਗ ਕਰਨ ਆ। ਆਪਣਾ ਪਿਆ ਆਇਲ ਪੰਪ, ਇਹ ਵੀ ਆਪਾਂ ਨਵਾਂ ਪਾਵਾਂਗੇ। ਜਿੰਨਾ ਵੀ ਸਮਾਨ ਹੈ ਤੁਹਾਡੇ ਸਾਹਮਣੇ ਆਪਾਂ ਰੱਖਤਾ ਆ। ਇਹਦੇ ਬਿੱਲ ਬੁੱਲ ਹੈਗਾ ਕਿ ਸਮਾਨ ਦੇ? ਇਹ ਵੀ ਬਿੱਲ ਬੁੱਲ ਵੀ ਤੁਹਾਨੂੰ ਨਾ ਬਲੌਗਰਾਂ ਹੀ ਦਿਖਾਣਾ ਵੀ ਆਪਣਾ ਸਮਾਨ ਕਿੰਨੇ ਦਾ ਆ।
ਆ ਚੱਕੋ ਮਿੱਤਰੋ, Mahindra and Mahindra original company ਦਾ। ਇਹ ਸਾਡੇ ਭਰਾ ਆਈ ਜਾਂਦੇ ਆ ਹੌਲੀ ਹੌਲੀ, ਇੱਥੇ ਸਾਰੇ ਇਕੱਠੇ ਹੋਏ ਹੋਣੇ ਆ। ਹਜੇ ਚਾਚਾ ਸਾਡਾ ਗਿਆ ਪਰ ਰੋਟੀ ਖਾਣ ਗਿਆ, ਆਪਣੇ ਲੈਣ ਗਿਆ ਆ, ਤੇ ਉਹ ਵੀ ਆ ਰਿਹਾ, ਬਰਫ ਬੁਰਫ ਲੈ ਗਿਆ ਆਪਣੇ ਲਈ। ਤੇ ਗਰਮੀ ਜ਼ਿਆਦੇ ਆ, ਤੇ ਮੈਂ ਕਿਹਾ ਚਲੋ ਵਾਟਰ ਕੂਲਰ ਭਰ ਕੇ ਤੇ ਆਪਾਂ ਪਾਣੀ ਆਪਾਂ ਪੀ ਚੱਲਾਂਗੇ ਇੱਥੇ, ਹੋਰ ਕੰਮ ਸ਼ੁਰੂ ਕਰੀਏ।
ਕੰਮ ਸ਼ੁਰੂ ਕਰੀਏ।
ਤੇ ਮਿੱਤਰੋ ਸਲੀਬਾਂ ਚੈੱਕ ਕਰੋ, ਮਹਿੰਦਰਾ ਐਂਡ ਮਹਿੰਦਰਾ ਕੰਪਨੀ ਦੀਆਂ, ਸ਼ਾਇਦ ਤੁਹਾਨੂੰ ਜੇ ਦੀਦਾ ਹੋਵੇ ਤਾਂ ਦੀਦਾ ਨਾ ਦੇ ਚੱਕੋ ਤਾਂ। ਐਦਾਂ ਸਮਾਨ ਪਾਉਣਾ ਜਿਹਦਾ ਵੀ ਕੰਮ ਫੜਿਆ ਨਾ ਆਪਾਂ, ਓਰੀਜਨਲ ਬ੍ਰਾਂਡ ਇਹ ਪਾਉਣਾ, ਠੀਕ ਹੈ ਜੀ। ਨਾ ਹੀ ਆਪਾਂ ਕੂੜਾ ਪਾਈਦਾ, ਨਾ ਆਪਾਂ ਪਾਉਣ ਵਾਲੇ ਹੱਕ 'ਚ ਹੈਗੇ ਹੀ ਆ, ਨਾ ਆਪਾਂ ਪਾਉਣ ਦੇ ਹੱਕ 'ਚ ਹੈਗੇ ਹੀ ਆ, ਕਿਉਂ ਜੀ? ਤੇ ਆਪਾਂ ਨੋਜ਼ਲਾਂ ਨੋਜ਼ਲਾਂ ਵੀ ਸਾਰੀਆਂ ਸਾਫ਼ ਕਰਵਾਈਆਂ, ਕਿਉਂ ਦੀਪ ਜੀ?
ਹਾਂਜੀ, ਬਹੁਤ ਵਧੀਆ।
ਤੇ ਇਹ ਵੀ ਮਹਿੰਦਰੇ ਵਾਲਾ ਭਰਾ ਹੈ ਆਪਣਾ। ਤੇਰਾ ਮਹਿੰਦਰਾ ਕਿੱਥੇ ਖੜਾ?
ਉਹ ਪਰੇ ਖੜਾ।
ਉਧਰ ਖੜਾ, ਕੰਧ ਦੇ ਨਾਲ ਆਇਆ। ਹੁਣ ਸਲੀਬਾਂ ਦੇ ਰਿੰਗ ਫਿੱਟ ਕਰੀਏ, ਠੀਕ ਹੈ। ਤੇ ਸਲੀਬਾਂ ਕਰੀਏ ਫਿੱਟ ਤੇ ਕੱਪੜਾ ਕੁਪੜਾ ਮਾਰ ਕੇ ਐਨ ਚੰਗੀ ਤਰ੍ਹਾਂ ਸਫਾਈ ਸਫਾਈ ਕਰਕੇ ਤੇ ਫੇਰ ਰਿੰਗ ਫਿੱਟ ਕਰਦੇ ਆ ਇਹਦੀ। ਲੋ ਵੀ ਰਿੰਗ ਰੁੰਗ ਦੇ ਉੱਤੇ ਪਾ ਸਲੀਬਾਂ, ਠੀਕ ਹੈ। ਥੱਲੇ ਰਬੜ ਰਿੰਗ ਜਿਹੜੇ ਹੁੰਦੇ ਆ, ਤੇ ਆਪਣੇ ਸਲੀਬਾਂ ਵੀ ਐਨ ਸਾਫ਼ ਕਰਕੇ ਐਨ ਟਿਕਾਤੀਆਂ। ਤੇ ਆਪਾਂ ਮਿੱਤਰੋ ਲੱਗਿਆ ਸਲੀਬਾਂ ਦੀ ਫਿਟਿੰਗ ਕਰਨ। ਆਹ ਸਲੀਬ ਫਿੱਟ ਕਰਤੀ ਹੈ, ਇਹ ਇੱਦਾਂ ਫਿੱਟ ਹੋਣੀ ਹੈ, ਆਰਾਮ ਦੇ ਨਾਲ ਜਾਣੀ ਚਾਹੀਦੀ ਥੱਲੇ ਤਾਂ। ਆ ਚੱਕ, ਓਕੇ ਜੀ। ਤੇ ਜਦੋਂ ਆਪਾਂ ਟਾਈਟ ਹੋ ਗਈਆਂ ਸਲੀਬਾਂ ਠੋਕ ਦੇ ਉੱਤੋਂ ਜ਼ੋਰ ਦੇ ਨਾਲ, ਫਿਰ ਰਿੰਗ ਵੱਢ ਹੋਣ ਦਾ ਵੀ ਚਾਂਸ ਹੁੰਦਾ ਮਿੱਤਰੋ। ਇਹ ਹੱਥ ਨਾਲ ਹੀ ਪੈਣੀਆਂ ਚਾਹੀਦੀਆਂ ਥੱਲੇ ਪੋਲੀ ਦੇਣਾ, ਠੀਕ ਹੈ ਜੀ। ਤਾਂ ਫਿਰ ਪਾਣੀ ਪੂਣੀ ਆਪਾਂ ਚੈੱਕ ਕਰਾਂਗੇ, ਐਨ ਫਿੱਟ ਕਰਕੇ ਬਾਅਦ 'ਚ ਤੇਲ ਪਾਵਾਂਗੇ। ਤੇ ਦੋ ਰਹਿ ਗਈਆਂ ਤੇ ਇਹ ਵੀ ਆਪਾਂ ਫਿੱਟ ਕਰੀ ਦਿੰਦੇ ਆ। ਯਾਰ ਇੱਦਾਂ ਫਿਰ ਮੇਰੇ ਤੋਂ ਬਲੌਗ ਨਹੀਂ ਬਣਦਾ ਹੈਗਾ। ਚਲੋ ਕੱਲੀ ਕੱਲੀ ਕਰਕੇ ਫਿੱਟ ਕਰਦੇ ਆਪਾਂ। ਟਰੈਕਟਰ ਆਪਾਂ ਲੈਣ ਦਾ ਸ਼ਾਮੇ ਤੇ ਪਾਉਂਦੇ ਆ ਕਾਰਵਾਈ ਹੁਣ ਇੱਥੇ। ਸਲੇਬਾਂ ਦਾ ਫਿੱਟ ਕਰਤੀਆਂ ਮਿੱਤਰੋ ਆਪਾਂ। ਥੱਲੇ ਹੀ ਮਾਰ ਲਓ। ਲੋ ਮਿੱਤਰੋ, ਹਵਾ ਹਵਾ ਮਾਰਤੀ ਐ, ਪਾਣੀ ਪੂਣੀ ਜਿਹੜਾ ਪੂਰਾ ਸਾਫ਼ ਕਰ ਦੇਣਾ ਆਪਾਂ, ਬਲੌਗ ਐ ਚਮਕਾ ਦੇਣਾ। ਲਓ ਵੀ ਸਾਬੂ ਭਰਾ ਵੀ ਆਪਣੇ ਤੋਂ ਪਹੁੰਚ ਗਿਆ ਤੇ ਭਰਾ ਆਪਾਂ ਨੂੰ ਮਿਲਣ ਆਇਆ, ਠੀਕ ਨਹੀਂ?
ਹੋਰ ਭਾਜੀ?
ਹੋ ਸਕਦਾ ਕਿ ਸਭ ਠੀਕ ਠਾਕ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਹੋਰ ਹੋਰ ਨਵੀਂ ਤਾਜ਼ੀ ਠੀਕ ਆ?
ਸੈੱਟ ਸੈੱਟ ਐਨ।
ਤੇ ਆ ਆਹ ਜੁਗਾੜ ਕੇ ਲਈ ਲਿਆਂਦਾ ਬਈ ਇਹ।
ਇਹ ਤੇਰੇ ਲਈ ਯਾਰ, ਸਾਇਲੈਂਟ ਆ।
ਯਾਰ ਆਪਾਂ ਨਹੀਂ ਖਾਣਾ, ਮੈਂ ਤਾਂ ਖਾਣਾ ਰੋਟੀ ਘਰ। ਨਹੀਂ ਭਰਾ, ਇਹ ਤੁਹਾਡਾ ਕੰਮ ਹੈ, ਸਭ ਚੱਕ ਦੇ ਫੱਟੇ।
ਨਹੀਂ ਨਹੀਂ, ਤੇਰੇ ਲਈ ਲੈ ਕੇ ਆਇਆ ਸੱਚੀ ਭਾਈ, ਖਾ ਚੁੱਕਾ ਤੇਰਾ ਹੀ ਆ।
ਮੈਂ ਸੱਚ ਮੈਂ ਰੋਟੀ ਖਾ ਕੇ ਆਇਆ ਹੁਣੇ ਘਰੇ। ਤੇ ਆਹ ਲੈ ਠੰਡਾ, ਆਹ ਕੀ ਹੈ? ਠੰਡਾ ਗਰਮ ਹੋ ਜਾਣਾ, ਪੀ ਲਓ ਇਹਨੂੰ।
ਕੋਕ ਪਿਆ ਤੇਰੇ ਲਈ। ਪੀਲਾ ਪੀਲਾ।
ਲਓ ਬਈ ਮਿੱਤਰੋ, ਆਪਾਂ ਪੈਸਟਨ ਤੇ ਪਾ ਤੇ ਹੁਣ ਆਪਾਂ ਦੀਆਂ ਲਾਈਨਾਂ ਲੂਨਾਂ ਚੈੱਕ ਕਰੀਏ। ਜਿਹੜੇ ਮਤਲਬ ਨਾ ਤੀਹ ਦੇ ਨਿਸ਼ਾਨ ਆ ਤੇ ਮੋਹ ਨੂੰ ਪੈਣੇ ਆ, ਠੀਕ ਹੈ ਜੀ। ਇਹ ਸਾਰੇ ਚਾਰੇ ਪੈਸਟਨਾਂ ਦੇ ਮੂੰਹ ਮੂੰਹ ਨੂੰ ਆ, ਓਕੇ ਜੀ, ਤੀਹ ਦੇ ਜਿਹਦੇ ਨਿਸ਼ਾਨ ਲੱਗੇ ਆ। ਲਓ ਵੀ ਹੁਣ ਲਾਈਨਾਂ ਲੂਨਾਂ ਚੈੱਕ ਕਰ ਦਈਏ ਤੇ ਪੈਸਟਨ ਆਪਣੇ ਪੈ ਗਏ ਮਿੱਤਰੋ। ਤੇ ਹੁਣ ਆਪਾਂ ਗੇਜ ਘੁਮਾਵਾਂਗੇ ਆਲੇ ਦੁਆਲੇ, ਓਕੇ ਵੀ ਕੋਈ ਸਾਈਡ ਸੂਡ ਤਾਂ ਨਹੀਂ ਪੈਸਟਨ ਮਾਰਦਾ। ਜੇ ਸਾਈਡ ਪੈਸਟਨ ਮਾਰਦਾ ਹੋਇਆ ਤੇ ਉਹਨੂੰ ਆਪਾਂ ਸੈੱਟ ਕਰਾਂਗੇ, ਸਾਈਡ ਨਾ ਮਾਰਦਾ ਹੋਵੇ। ਜੇ ਸਾਈਡ ਮਾਰਨ ਲੱਗ ਪਿਆ ਮਿੱਤਰੋ, ਫਿਰ ਇਹ ਸਮਝ ਲਓ ਟਰੈਕਟਰ ਨੇ ਗਰਮ ਹੋਣੋਂ ਨਹੀਂ ਹਟਣਾ। ਓਕੇ ਜੀ, ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ, ਧਿਆਨ 'ਚ ਰੱਖ ਕੇ ਕੰਮ ਕਰਨੇ ਪੈਂਦੇ ਆ। ਮਾੜੇ ਮੋਟੇ ਜਿਹੜੇ ਹੈਗੀਆਂ ਸੈਟਿੰਗਾਂ ਸੂਟਿੰਗਾਂ ਕਰਨੀਆਂ ਪੈਂਦੀਆਂ, ਠੀਕ ਹੈ ਜੀ। ਤੇ ਚਲੋ ਹੁਣ ਮਿੱਤਰੋ ਗੇਜ ਆਪਾਂ ਕੱਢਦਾ ਬੰਦਾ ਆਪਣਾ ਫਿਲਰ ਗੇਜ ਜਿਹੜੇ ਤੇ ਘੁਮਾਉਣੀ ਆ ਆਪਾਂ, ਤੇ ਉਸ ਤੋਂ ਬਾਅਦ 'ਚ ਆਪਾਂ ਇਹਨੂੰ ਕੱਢਾਂਗੇ ਬਾਹਰ ਚੈੱਕ ਜਦੋਂ ਹੋ ਗਿਆ ਆਪਣੇ ਪੈਸਟਨ। ਤੇ ਆ ਚੱਕੋ, ਇੱਦਾਂ ਘੁੰਮਣੀ ਚਾਹੀਦੀ ਵਿੱਚ ਇਹ। ਆ ਸਹੀ ਹੈ ਇੱਥੇ। ਲਓ ਜੀ ਮਿੱਤਰੋ, ਤਕਰੀਬਨ ਸਾਰੇ ਸਹੀ ਆ, ਠੀਕ ਹੈ ਜੀ। ਤੇ ਇੱਕ ਪੈਸਟਨ ਲੈ ਕੇ ਵੀ ਚੈੱਕ ਕਰ ਲੈਂਦੇ ਆ, ਐਨ ਓਕੇ ਆ, ਕੋਈ ਪੈਸਟਨ ਸਾਈਡ ਨਹੀਂ ਮਾਰਦਾ, ਆਪੋ ਆਪਣੀ ਦਿਸ਼ਾ ਵਿੱਚ ਸਹੀ ਚੱਲਦੇ ਆ ਪੈਸਟਨ ਆਪਣੇ। ਤੇ ਐਨ ਢਿੱਲ ਵੀ ਹੈਗੀ ਆ। ਤੇ ਹੁਣ ਆਪਾਂ ਕੱਢੀਏ ਬਾਹਰ, ਕੱਢ ਕੇ ਤੇ ਮਿੱਤਰੋ ਰਿੰਗ ਰੁੰਗ ਪਾਈਏ ਤੇ ਮਾਰੀਏ ਸੈਲਫ ਆਪਾਂ ਦੀ। ਤੇ ਤਿੰਨਾਂ ਚੌਂ ਘੰਟੇ ਬਾਅਦ ਸੈਲਫ ਮਾਰ ਕੇ ਟਰੈਕਟਰ ਸਟਾਰਟ ਕਰ ਦੇਣਾ। ਕੰਮ ਖਿੱਚੀ ਜਾਂਦੇ ਆ ਤੇ ਆਪਣਾ ਸਾਰਾ ਸਮਾਨ ਜੋ ਵੀ ਹੈਗਾ ਪਈ ਜਾਂਦਾ ਆ। ਆਹ ਮਿੱਤਰੋ ਰਿੰਗ ਆ ਕੰਪਨੀ ਦੇ, ਇਹ ਲਿਆਂਦੇ ਆਪਾਂ।
ਚਲ ਹੈਡ ਬਣਾ ਬਣਾਉਣਾ
ਤੇ ਹੈੱਡ ਵੀ ਆਪਣਾ ਰੈਡੀ ਹੋਈ ਜਾਂਦਾ ਆ।
ਹਾਂ ਤੂੰ ਵੀ
ਲੋ ਵੀ ਆਪਾਂ ਲਾਈਨਾਂ ਦਿੱਤੀਆਂ ਕਰ ਚੈੱਕ ਪੈਸਟਨਾਂ ਦੇ ਤੇ ਰਿੰਗ ਦੇ ਉੱਤੇ ਪਾ ਪੈਸਟਨਾਂ ਦੇ ਵਿੱਚ। ਤੇ ਮਿੱਤਰੋ ਆਪਾਂ ਡੀਜ਼ਲ ਮਾਰ ਕੇ ਆਏ ਚੰਗੀ ਤਰ੍ਹਾਂ ਤੇ ਮੋਲਰ ਤੇ ਲਾ ਕੇ ਤੇ ਕਰਦੇ ਆ ਫਿੱਟ ਆਪਾਂ ਇਹਨੂੰ।
ਤੇਲ।
ਤੇ ਮਿੱਤਰੋ ਆਪਣੇ ਰਿੰਗ ਪਾਉਣ ਵਾਲੀ ਸਲੀਵ ਆ ਤੇ ਇਹਨਾਂ ਆਪਾਂ ਰਿੰਗ ਪਾਵਾਂਗੇ। ਤੇ ਉਹਦਾ ਰਿੰਗ ਪ੍ਰੈਸ਼ਰ ਵੀ ਆਪਣੇ ਕੋਲ ਆ ਮਿੱਤਰੋ, ਉਹ ਵੀ ਲਿਆਂਦਾ ਆਪਾਂ, ਪਰ ਆਪਾਂ ਸਲੀਵ ਨਾਲ ਹੀ ਰਿੰਗ ਪਾਵਾਂਗੇ।
ਹੁਣ
ਇਹਨੂੰ ਧੋ ਲਈਏ ਚੰਗੀ ਤਰ੍ਹਾਂ ਸਲੀਵ ਨੂੰ, ਧੋ ਸਵਾਰ ਕੇ ਫਿਰ ਮੋਬਲ ਤੇ ਲਾ ਕੇ ਫਿਰ ਚੱਲਦੇ ਆਪਾਂ ਉੱਥੇ। ਲਓ ਵੀ ਚੱਲਾ ਮਿੱਤਰੋ ਪਹਿਲਾ ਪੈਸਟਨ ਤੇ ਆਪਾਂ ਉਹ ਤੋਂ ਬਾਅਦ ਚੌਥਾ ਪੈਸਟਨ ਪਾਵਾਂਗੇ ਵਿੱਚ, ਠੀਕ ਹੈ ਜੀ। ਤੇ ਆ ਚੱਕੋ, ਚੱਲਾ ਸਲੀਵ ਦੇ ਅੰਦਰ। ਕੱਢੀ ਪੈਸਟਨ ਬਾਹਰ ਕੱਢ ਪਹਿਲਾਂ ਮਾੜਾ ਜਿਹਾ। ਰਿੰਗ ਚੈੱਕ ਕਰੋ, ਸਹੀ ਹੈ, ਸਹੀ ਹੈ, ਸਹੀ ਹੈ, ਓਕੇ ਓਕੇ। ਇਹ ਆ ਚੱਕ ਗਿਆ ਮਿੱਤਰੋ ਅੰਦਰ ਪੈਸਟਨ, ਮਾੜਾ ਪੈਸਟਨ ਰਿੰਗ ਘੁਮਾ ਤੈਨੂੰ। ਬਸ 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 ਬਸ, ਦੱਬ ਦੇ, ਚੱਕ।
ਚੱਲ ਤਾਂ ਆ ਜਾ, ਆ ਜਾ, ਆ ਜਾ, ਬਸ ਇੱਦਾਂ ਚੌਥਾ ਪਾ ਲਾ। ਲਓ ਮਿੱਤਰੋ, ਚੌਥੇ ਦੀ ਵਾਰੀ ਆ ਗਈ ਆ। ਚੌਥਾ ਪਿਸਟਨ ਪਾਉਂਦੇ ਆ। ਆ ਕਿੰਨੇ ਨੰਬਰ ਪਿਆ? ਇਹ ਪਿਆ ਤਿੰਨ ਨੰਬਰ। ਚੌਥਾ ਚੌਥਾ ਆ ਚੱਕੋ ਮਿੱਤਰੋ, ਆ ਗਿਆ ਚੌਥਾ ਆਪਣੇ ਹੱਥ ਦੇ ਵਿੱਚ। ਤੇ ਚਲੋ ਇਹਨੂੰ ਇਸ਼ਨਾਨ ਕਰਾਉਂਦੇ ਆ ਡੀਜ਼ਲ ਦੇ ਨਾਲ। ਉਹ ਮਿੱਤਰੋ ਵੀ ਉਹ ਖੂਹ ਤੇ ਲੱਗਦਾ ਅੱਗ ਲੱਗੀ ਲੱਗਦੀ ਆ ਵੀ ਯਾਰ, ਬਹੁਤ ਉੱਥੇ ਬੰਦੇ ਇਕੱਠੇ ਹੋਏ ਆ ਤੇ ਚੰਗਾ ਹੀ ਧੂੰਆਂ, ਬਹੁਤ ਧੂੰਆਂ ਜ਼ਿਆਦੇ ਆ।
ਬੂਟੇ ਕੇ ਪਾ ਦੇ।
ਬਹੁਤ ਮੁੰਡੇ ਗਏ ਇੱਥੋਂ, ਸਾਡੇ ਮੁੰਡੇ ਮਿੱਤਰ ਵੀ ਇੱਥੋਂ ਗਏ ਆ ਉੱਠ ਕੇ ਦੇਖਣ। ਉਹ ਅਸੀਂ ਵੀ ਜਾਣਾ ਸੀ, ਉਹ ਕਹਿੰਦੇ ਭਾਜੀ ਤੁਸੀਂ ਟਰੈਕਟਰ ਦਾ ਕੰਮ ਕਰੋ, ਕੋਈ ਗੱਲ ਨਹੀਂ, ਅਸੀਂ ਜਾ ਕੇ ਦੇਖ ਆਉਂਦੇ ਕੀ ਹਿਸਾਬ ਕਿਤਾਬ ਉੱਥੇ। ਮੁੰਡੇ ਟਰੈਕਟਰ ਵੀ ਲੈ ਗਏ ਆ ਤੇ ਪਾਣੀ ਦੀ ਟੈਂਕੀ ਵੀ ਲੈ ਗਏ ਇੱਥੋਂ। ਤੇ ਉਹ ਮੈਨੂੰ ਲੱਗਦਾ ਖੂਹ ਤੇ ਅੱਗ ਲੱਗੀ ਕੱਪ ਕੱਪ ਨੂੰ, ਕਿਸੇ ਕਿਸੇ ਕੱਪ ਨੂੰ ਅੱਗ ਲੱਗੀ ਆ ਮਿੱਤਰੋ, ਉਹ ਸਾਹਮਣੇ।
ਹਾਂਜੀ।
ਤੇ ਚਲੋ ਬਚਾਅ ਹੀ ਹੋਵੇ ਭਰਾਵਾ ਕਿਸੇ ਦਾ, ਨੁਕਸਾਨ ਨਾ ਕਿਸੇ ਦਾ ਹੋਵੇ। ਇਹਨਾਂ ਦਿਨਾਂ ਵਿੱਚ ਤਾਂ ਅੱਗਾਂ ਬਹੁਤ ਲੱਗਦੀਆਂ। ਲਓ ਵੀ ਲਓ ਵੀ ਚੌਥਾ ਨੰਬਰ ਵੀ ਗਿਆ ਬਲਾਕ ਦੇ ਵਿੱਚ ਪਿਸਟਨ।
ਹਾਂ, ਜਨਰੇਟਰ ਸੀਗਾ ਤੇ ਮੈਂ ਕਹਿੰਦਾ ਚਲਾਉਣਾ।
ਲਓ ਵੀ ਮਿੱਤਰੋ, ਤਕਰੀਬਨ ਸਾਰਾ ਕੰਮ ਹੋ ਗਿਆ ਆਪਣਾ ਤੇ ਹੁਣ ਰੱਖੀਏ ਹੈੱਡ ਗੈਸਕਟ ਆਪਣਾ। ਹੈੱਡ ਗੈਸਕਟ ਲਓ ਜੀ, ਕੰਪਨੀ ਦੀ ਕਿੱਟ ਲਿਆਂਦੀ ਆਪਾਂ ਓਰੀਜਨਲ। ਤੇ ਆ ਚੈਂਬਰ ਜਾਣਾ, ਟੈਪਟ ਕਵਰ ਜਾਣੇ, ਹਾਫ ਕਿੱਟ ਮੰਗਾਈ ਜਾਣ ਕੇ।
ਉਹ ਬਹੁਤ ਲੋਕੀ ਦੌੜ ਜਾਂਦੇ ਸੀ।
ਇਹਨੂੰ ਮਗਲਾ ਤੇਲ ਲਾ ਗੈਸਕਟ ਨੂੰ।
ਬੂਟੇ ਦੇ ਬੂਟੇ ਲੱਗੀ ਜਾਂਦੇ। ਉਹ ਲੱਗੀ ਤੂੜੀ ਨਹੀਂ ਲੱਗੀ ਮੈਂ ਕਹਿੰਦਾ। ਪੁੱਛਿਆ ਵੀ ਫੋਨ ਕਰਕੇ ਸੌ ਰੁਪਈਆ ਚ ਮਾਰ ਗਿਆ ਹੁੰਦੀ।
ਚੱਲ ਵਧੀਆ।
ਲਓ ਵੀ ਗੈਸਕਟ ਦੇ ਤਾਂ ਰੱਖ ਆਪਾਂ ਐ ਓਕੇ ਆ। ਤੇ ਟੌਪ ਪਾਸਾ ਉੱਪਰ ਨੂੰ ਹੋਣਾ ਸੀਗਾ ਜੀ। ਇਹ ਕਿਸਾਨ ਭਰਾਵਾਂ ਲਈ ਵੀਡੀਓ, ਮਕੈਨਿਕਾਂ ਲਈ ਨਹੀਂ। ਉਹਨਾਂ ਨੂੰ ਦੱਸਦੇ ਵੀ ਆਹ ਟੌਪ ਜਿਹੜਾ ਹੈ ਨਾ ਲਿਖਿਆ ਹੁੰਦਾ ਟੌਪ, ਇਹ ਉੱਪਰ ਨੂੰ ਹੋਣਾ ਗੈਸਕਟ ਦਾ ਜੀ ਉੱਪਰ ਨੂੰ। ਤੇ ਪਿਸਟਨਾਂ ਵਿੱਚ ਤੇਲ ਪਾਤਾ ਮਾੜਾ ਮਾੜਾ। ਤੇ ਹੁਣ ਰੱਖਦੇ ਆਪਾਂ ਹੈੱਡ। ਹੈੱਡ ਵੀ ਆਪਣਾ ਤਕਰੀਬਨ ਤਿਆਰ ਹੀ ਆ ਟਰੈਕਟਰ ਦਾ, ਪੱਠੀ ਪੁੱਠੀ ਦਾ ਟਰੈਕਟਰ ਹੈ।
ਨਾ, ਉਹ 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 ਸੁਰਾਖ ਨੂੰ ਹੋਣਾ ਖਰਾ ਵਿੱਚ।
ਲਓ ਵੀ ਵੇਲੀਓ, ਆਪਾਂ ਤਾਂ ਹੈੱਡ ਰੱਖ ਟਰੈਕਟਰ ਤੇ ਠੀਕ ਹੈ ਜੀ। ਤੇ ਆਪਣੇ ਹੈੱਡ ਦੀ ਕਸਾਈ ਹੁੰਦੀ ਆ ਸੌ ਨੰਬਰ ਬੋਲਟ ਟਾਰਕ ਰੈਂਚ ਦੇ ਨਾਲ ਮਿੱਤਰੋ, ਸਾਰੇ ਬੋਲਟ ਇੱਕੋ ਸਾਰ ਕੱਸਾਂਗੇ।
ਐਨ ਪਟਾਕੇ ਪਈ ਜਾਂਦੇ ਬੁਲਟਾਂ ਦੇ, ਖਿੱਚਦੇ ਵੀ ਸਾਰੇ ਲੈਣ ਸਰ। ਤੇ ਅੰਗਰੇਜ਼ ਭਰਾ ਵੀ ਸਾਡਾ ਲੈ ਆ ਬਰਫ਼ ਦਾ ਤੀਜਾ ਗੇੜਾ ਲਾਤਾ ਮੇਰੇ ਭਰਾ ਨੇ। ਕਿਉਂ ਭਰਾ?
ਬਰਫ਼ ਇਦਾਂ ਹੀ ਆਊਗੀ।
ਹਾਂ, ਇੱਦਾਂ ਆਉਂਗੀ। ਵਾਟਰ ਕੂਲਰ ਵੀ ਦੂਜਾ ਲੱਗ ਗਿਆ ਆਪਣਾ ਮਿੱਤਰੋ, ਕਿਉਂਕਿ ਗਰਮੀ ਹੈ ਹੀ ਬਹੁਤ ਆ। ਜਿਹੜਾ ਵੀ ਮਿੱਤਰ ਸੱਜਣ ਮਿੱਤਰ ਆਉਂਦਾ ਪਹਿਲਾਂ ਪਾਣੀ ਭਾਲਦਾ, ਕਿਉਂਕਿ ਪਾਣੀ ਬਹੁਤ ਜ਼ਰੂਰੀ ਆ, ਗਰਮੀ ਦਾ ਸੀਜ਼ਨ ਚੱਲਦਾ। ਕਿੱਦਾਂ ਹੋ ਗਿਆ? ਓਕੇ, ਲਓ ਜੀ, ਕਰੋ ਚੈੱਕ ਹੈ ਨਾ। ਤੇ ਹੁਣ ਆਪਾਂ ਕਰਤਾ ਖਿੱਚਦਾ ਹੈਡ ਹੈ। ਆਹ ਬਾਸ਼ੇ ਦਾ ਪਟਾਕਾ ਪੈ ਗਿਆ ਮਿੱਤਰੋ, ਆਹ ਬਾਸ਼ੇ ਦਾ ਪਟਾਕਾ ਪੈ ਗਿਆ। ਨਵੀਂ ਪਾਉਂਦੇ ਬਾਸ਼ਲ ਕੱਢ ਕੇ ਵਿੱਚ ਬਾਹਰ ਖੋਲ ਲੈਣ। ਤੇ ਚੈਂਬਰ ਮਿੱਤਰੋ ਆਪਾਂ ਬਾਅਦ ਚ ਲਾਉਂਦੇ ਆ, ਕਿਉਂਕਿ ਪਹਿਲਾਂ ਹੈੱਡ ਰੱਖਾਂਗੇ, ਕਿਉਂਕਿ ਜਦੋਂ ਆਪਾਂ ਇੰਜਣ ਘੁਮਾਉਣਾ ਨਾ ਤੇ ਸਲੀਬ ਮਾੜੀ ਮੋਟੀ ਕਈ ਵਾਰੀ ਹੁੰਦੀ ਹੈ ਨਾ, ਤਾਂ ਉੱਪਰ ਨੂੰ ਥੱਲੇ ਨੂੰ ਆ ਜਾਵੇ। ਤੇ ਹੈੱਡ ਕੱਸ ਕੇ ਤੇ ਫਿਰ ਆਪਾਂ ਚੈਂਬਰ ਚੋਂ ਥੱਲੇ ਫਿੱਟ ਕਰ, ਬਸ ਉਹਨਾਂ ਨੂੰ ਕਰ ਦੇ।
ਇਹ ਚੱਲਣੀ ਨਹੀਂ ਸਭ ਦੀ।
ਹੂੰ ਇਹ ਕੀ ਰਜਿਸਟਰ ਆ ਚੱਕੀ ਫਿਰਦਾ
ਇਹ ਸਰਕਾਰੀ ਬੈਂਕ, ਇਹ ਜਿਹਨਾਂ ਨੇ ਸਰਕਾਰੀ ਬੈਂਕ 'ਚ ਖਾਤੇ ਖੁਲਾਏ ਆ ਨਾ, ਆਪਣਾ ਤਾਂ ਹੈ ਨਹੀਂ।
ਹੈ? ਅੱਛਾ, ਆਪਣਾ ਤਾਂ ਹੈ ਨਹੀਂ, ਠੀਕ ਹੈ। ਇਹ ਕੀ ਚੀਜ਼ਾਂ ਕੀ ਕਹਿੰਦੇ ਨੇ?
ਇਹ ਫਰਦ ਆ ਉਹਨਾਂ ਦੀ।
ਅੱਛਾ, ਫਾਰ ਦੇ ਉਹਨਾਂ ਦੇ ਨਾ ਜਿਹੜੇ ਸਰਕਾਰੀ ਖਾਤੇ ਖੁਲਾਏ ਆ ਬੈਂਕਾਂ ਦੇ ਵਿੱਚ।
ਇਹ ਇਹ ਗਰੀਬੀ ਦਾ ਫਿਰ ਯੂਰੀਆ ਲੈਣਾ ਆ।
ਅੱਛਾ, ਇਹ ਚੀਜ਼ਾਂ ਦਿਖਾ ਕੇ ਪ੍ਰੂਫ।
ਹਾਂ,
ਅੱਛਾ ਚਲੋ ਭਰਾਵਾ, ਇਹ ਤੁਹਾਡੀ ਗੱਲਬਾਤ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਨਹੀਂ ਨੌਲੇਜ ਹੈਗੀ ਇਸ ਚੀਜ਼ ਬਾਰੇ ਆਪਾਂ ਨੂੰ ਵੀ ਇਹਨਾਂ ਨੂੰ ਖਾਦ ਕਿਹੜੇ ਤਰੀਕੇ ਨਾਲ ਮਿਲਣਾ। ਫਰਦਾਂ ਫੁਰਦਾਂ ਹੀ ਵਿਚਾਰੇ ਚੁੱਕੀ ਫਿਰਦੇ ਆ ਖਾਦ ਦੀ ਭਾਲ ਦੇ ਵਿੱਚ। ਤੇ ਮਿੱਤਰੋ ਇਹਦੇ ਹੌਸ ਪਾਈਪ ਵੀ ਆਪਾਂ ਨਵੇਂ ਪਾਉਣੇ ਆ, ਪਰ ਆਪਾਂ ਠੀਕ ਸੀਗੇ, ਫਿਰ ਵੀ ਨਵੇਂ ਹੀ ਪਾਵਾਂਗੇ। ਇਹ ਚੀਜ਼ਾਂ ਦੇ ਵਿੱਚ ਨਾ ਇਹ ਚੀਜ਼ਾਂ ਦੀ ਘੋਲ ਨਾ ਕਰੇ ਪਾਣੀ ਵਾਲੇ ਪਾਈਪਾਂ ਦੀ। ਤੇ ਕਲੰਪ ਵੀ ਨਵੇਂ ਲਵਾਂਗੇ ਆਪਾਂ। ਓਕੇ ਜੀ। ਤੇ ਪਾਈਪ ਵੀ ਆਪਾਂ ਨਵੇਂ ਲਿਆਂਦੇ ਆ। ਤੇ ਮਿੱਤਰੋ ਸਾਡੇ ਗੱਡੇ ਨੇ ਬਹੁਤ ਸਾਥ ਦਿੱਤਾ ਤੇ ਸਮਾਨ ਸਮੂਨ ਸਾਰਾ ਉੱਤੇ ਟਕ ਗਿਆ, ਟਿਕਾ ਲਿਆ ਆਪਾਂ ਮਿੱਤਰੋ। ਕੰਮ ਕਰਨ ਨੂੰ ਵੀ ਵਧੀਆ ਐਨ ਘੈਂਟ ਜਿਹਾ ਕੰਮ ਬੰਦਾ ਖੜ੍ਹ ਕੇ ਕਰ ਸਕਦਾ, ਖੱਡ ਖੜ੍ਹ ਕੇ ਕੰਮ ਕਰ ਸਕਦਾ ਗੱਡੇ ਤੇ, ਠੀਕ ਹੈ ਜੀ। ਤੇ ਐਵੇਂ ਨਾ ਕਮੈਂਟਾਂ ਵਿੱਚ ਰੇਲ ਬਣਾਈ ਫਿਰਿਓ ਸਾਡੀ। ਕਿਉਂ ਜੀ ਅੰਗਰੇਜ਼ ਭਰਾ?
ਸਿਆਣਾ ਹੋਇਆ ਰੇੜਾ ਸਾਡਾ।
ਹਾਂ, ਸਾਡਾ ਹਨਾ ਜਿਹੜਾ ਰੇੜਾ ਸਿਆਣਾ ਹੋਇਆ ਆ। ਤੇ ਮਿੱਤਰੋ ਟ੍ਰੇਨ ਵੀ ਤੇ ਨਾਲੇ ਚੱਲਦੀ ਆ, ਇੱਕ ਤਾਂ ਛੱਡ ਕੇ ਤੇ ਲਾਈਨਾਂ ਭਰਾ ਦੇ ਖੂਹ ਤੇ। ਤੇ ਬਹੁਤ ਸੋਹਣਾ ਇੱਥੇ ਵਿਊ ਮਿਲਦਾ, ਇੱਥੇ ਬੈਠੇ ਆ ਹਵਾ ਹਾਰੇ, ਉਹ ਟ੍ਰੇਨਾਂ ਚੱਲਦੀਆਂ। ਓਏ ਚੱਕੋ, ਉਹ ਯਾਰੀ ਆ ਟ੍ਰੇਨ ਧੂੜ ਪੱਟੀ ਜਾਂਦੀ ਆ ਮਿੱਤਰੋ।
ਹੌਲੀ ਹੌਲੀ।
ਹਾਂ, ਇੱਦੇ ਬਲੌਗ ਆਉਣਗੇ ਆਪਣੇ ਠੰਡੀ ਠੰਡੀ ਛਾਵੇਂ ਬਲੌਗ ਆਉਣਗੇ ਮਿੱਤਰੋ। ਹਾਂ, ਖੂਹਾਂ ਤੇ।
ਇਹ ਗਲਤ ਪਾਏ ਆ।
ਅੱਛਾ, ਪ੍ਰੋਪਰ ਸਾਈਜ਼ ਯਾਨੀ ਉਹੀ ਆ।
ਲੈ ਗਿਆ ਡਾਕਟਰ।
ਲਓ ਵੀ ਮਿੱਤਰੋ, ਆਪਾਂ ਬਾਲ ਵੀ ਲੈ ਆਂਦਾ ਨਵਾਂ ਹੀ ਤੇ ਜੈਨ ਵੀ ਨਵਾਂ ਹੀ ਆ, ਤੇ ਬਾਲ ਮਿੱਤਰੋ ਜਾਮ ਹੋਇਆ ਇਹਦਾ, ਕੱਢਦੇ ਆ ਬਾਹਰ ਆਪਾਂ। ਇਹ ਤੇ ਕੱਪੜਾ ਰੱਖ ਲਾ ਮਾੜਾ ਜਿਹਾ, ਚੱਕ ਬਾਹਰ। ਲਓ ਵੀ ਆਪਾਂ ਪੈਕਿੰਗ ਵਿੱਚ ਬਾਲ ਲਿਆ ਕੱਢ। ਨੰਬਰ ਹੈਗਾ ਬਿਆਸੀ ਮਿੱਤਰੋ, ਇਹ ਬਿਆਸੀ ਨੰਬਰ ਆਉਂਦਾ ਪੈਕਿੰਗ ਦੇ ਵਿੱਚ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਦਾ। ਤੇ ਕਰ ਇਹ ਵੀ ਨਵਾਂ ਹੀ ਪਾਉਣਾ ਆਪਾਂ, ਇਹ ਜ਼ਰੂਰ ਨਵਾਂ ਪਾਇਆ ਕਰੋ। ਤੇ ਹੈਂ ਕਿੱਦਾਂ ਕੈਟ ਯਾਰ?
ਕਿੱਟ ਨਵੀਂ ਲਈ, ਕਿੱਟ ਨਵੀਂ ਲਈ ਕੋਈ।
ਹਾਂ ਕੈਟ ਮੈਂ ਭਰਾ ਆਪਾਂ ਨਵੀਂ ਲਿਆਂਦੀ ਆ, ਮੈਨੂੰ ਵਧਾਈਆਂ ਦੇ।
ਬਹੁਤ ਬਹੁਤ ਤੈਨੂੰ ਵਧਾਈਆਂ, ਚੀਜ਼ ਬਣ ਗਈ ਤੁਹਾਡੀ।
ਹਾਂ ਇਹ ਮਿੱਤਰੋ ਕੈਟ ਲਿਆਂਦੀ ਨਵੀਂ ਆਪਾਂ, ਕੱਲ੍ਹ ਗਏ ਪਟਿਆਲੇ ਪਾਵਰ ਸਟੀਅਰਿੰਗ ਦਾ ਸਮਾਨ ਲੈਣ। ਤੇ ਮਿੱਤਰੋ ਨਾਲੇ ਆਪਣੇ ਪਾਵਰ ਸਟੀਅਰਿੰਗ ਦਾ ਵੀ ਆਪਣਾ ਬਲੌਗ ਆ ਰਿਹਾ ਫਾਰਮ ਟਰੈਕ ਸੱਠ ਦਾ, ਠੀਕ ਹੈ ਜੀ। ਤੇ ਉਹ ਪਾਵਾਂਗੇ ਪਰਸੋਂ ਨੂੰ, ਤੇ ਉਹ ਟਰੈਕਟਰ ਨੂੰ ਲੱਗਣਾ ਪਰਸੋਂ ਨੂੰ ਲੱਗਣਾ ਮਿੱਤਰੋ ਫਾਰਮ ਟਰੈਕ ਸੱਠ ਨੂੰ। ਤੇ ਉਦਣ ਅਸੀਂ ਗਏ ਸੀ, ਕੱਲ੍ਹ ਹੀ ਗਏ ਸੀ ਲੈਣ ਸਮਾਨ ਪਾਵਰ ਸਟੀਅਰਿੰਗ ਦਾ, ਤੇ ਉੱਥੋਂ ਕੈਟ ਲਿਆਂਦੀ ਆ। ਕੈਟ ਆਈ ਆ ਮਿੱਤਰੋ ਇਹ ਗਿਆਰਾਂ ਸੌ ਦੀ। ਓਕੇ ਜੀ, ਰੀਨਲ ਕੰਪਨੀ ਦੀ ਆ ਜੀ। ਓਕੇ ਜੀ, ਰੀਨਲ ਕੰਪਨੀ ਦੀ ਆ। ਲੈ ਵੀ ਐਲਬੋ ਰਗੜੀ ਜਾਂਦੀ ਆ
ਸਵੇਰ ਨੂੰ,
ਐਨ, ਐਲਬੋ ਦਾ ਜਾਨ ਲਾ ਕੇ ਤੇ ਰਿਗਮਾਰ ਮਾਰ ਕੇ ਤੇ ਮਿੱਤਰੋ ਫੇਰ ਆਪਾਂ ਪਾਵਾਂਗੇ ਆ ਯੰਤਰ।
ਅੱਜ ਰਾਤ ਨੂੰ ਚੱਲ ਪੈਣੀ ਆ, ਰਾਤ ਦੀ ਵਾਰੀ ਚੱਲਣੀ ਆ।
ਲਓ ਵੀ ਮਿੱਤਰੋ, ਪਾਣੀ ਦਿੱਤਾ ਪਾ ਰੇਟ ਦੇ ਵਿੱਚ, ਐਨ ਫੁੱਲ ਕਰਤਾ। ਤੇ ਚੈੱਕ ਕਰ ਲਈਏ ਸਲੀਬਾਂ ਦੇ ਰਿੰਗ ਲੀਕ ਲੂਕ ਤਾਂ ਨਹੀਂ ਕਿਤੇ ਪਾਸੋਂ ਕਰਦੇ ਹੈਗੇ। ਐਨ ਰੇਟ ਫੁੱਲ ਕਰ ਲਈਏ ਪਹਿਲਾਂ ਪਾਣੀ ਦੇ ਨਾਲ। ਕਿੱਦਾਂ ਜੀ?
ਪੰਪ ਨਾਲ ਦਾ ਹੀ ਆ ਜੀ।
ਨਹੀਂ ਸਦਾ ਜੀ, ਉਹ ਪੰਪ ਹੈ ਨਾਲ ਦਾ ਹੀ ਆ, ਪੰਪ ਨਹੀਂ ਆਪਾਂ ਛੇੜਿਆ। ਮੈਂ ਕਹਿੰਦਾ ਸੀ ਨਾਲੇ ਬਲਾ ਇੰਜਣ ਵਜੇ ਬੰਨਣਾ, ਪੰਪ ਚੈੱਕ ਕਰਾ ਲਿਓ, ਕਹਿੰਦਾ ਪੰਪ ਕਰਾਏ ਨੂੰ ਥੋੜਾ ਚਿਰ ਹੀ ਹੋਇਆ। ਫਿਰ ਮੈਂ ਕਿਹਾ ਜ਼ਰੂਰ ਛੇੜਨਾ, ਠੀਕ ਨਹੀਂ। ਉਹਨੇ ਕਰਵਾਇਆ ਪੰਪ, ਤੇ ਇਸ ਕਰਕੇ ਆਪਾਂ ਪੰਪ ਨਹੀਂ ਟਰੈਕਟਰ ਦਾ ਮਿੱਤਰੋ ਲਾਇਆ, ਕਿਉਂਕਿ ਆਪਾਂ ਹੈੱਡ ਸਲੀਬਾਂ ਪੈਸਟਨ ਜੋ ਵੀ ਹੈਗਾ ਲੱਲਾ ਪੱਬਾ ਸਾਰਾ ਫਿੱਟ ਕੀਤਾ ਕਰੈਂਕ ਤੋਂ ਛੁੱਟ, ਬਲਾਕ ਨਹੀਂ ਆਪਾਂ ਲਾਇਆ ਉਹਦਾ। ਨਾਲੇ ਕਿੱਦਾਂ ਪੈ ਗਿਆ ਪਾਣੀ? ਕਰੋ ਚੈੱਕ ਮਿੱਤਰੋ, ਪਾਣੀ ਦਾ ਰੇਡਰ ਭਰਿਆ ਆ। ਲਓ ਵੀ ਮਿੱਤਰੋ, ਹੁਣ ਤੁਸੀਂ ਦੱਸ ਸਕਦੇ ਆ, ਕਿਉਂਕਿ ਤੁਸੀਂ ਹੁਣ ਚੈੱਕ ਕਰਨੀ ਆ ਸਲੀਬਾਂ ਕਿੱਦਾਂ ਓਕੇ ਆ। ਕਰੋ ਚੈੱਕ ਮਾੜੀ ਜਿਹੀਆਂ, ਐਨ ਸੈੱਟ ਆ। ਹੁਣ ਤੁਸੀਂ ਮਿੱਤਰੋ ਦੇਖਦੇ ਆ ਸਲੀਬਾਂ ਨੂੰ, ਮੈਂ ਨਹੀਂ ਥੱਲੇ ਦੇਖਦਾ। ਚੈੱਕ ਕਰ ਦੋ, ਕੱਲਾ ਕੱਲਾ ਸਿਲੰਡਰ ਚੈੱਕ ਕਰੋ ਹੌਲੀ ਹੌਲੀ, ਮੈਂ ਕੈਮਰਾ ਘੁਮਾਉਂਦਾ ਆ, ਕਰੋ ਚੈੱਕ ਮਾੜੇ, ਠੀਕ ਹੈ ਨਾ? ਓਕੇ ਆ। ਲੋ ਲੋ ਵੀ ਮਿੱਤਰ ਕਹਿੰਦੇ ਓਕੇ ਆ। ਆ ਜਾ ਫਿਰ ਇੱਧਰ ਨੂੰ।
ਹਾਂਜੀ, ਓਕੇ ਹੈ ਨਾ? ਸਲੀਬਾਂ ਸਲੂਬਾਂ ਦੇ ਰੰਗ ਰੁੰਗ ਠੀਕ ਹੈ ਜੀ, ਤੁਸੀਂ ਦੇਖ ਹੀ ਲਿਆ, ਚੈੱਕ ਤੁਹਾਨੂੰ ਕਰਾਤਾ, ਐਨ ਸੁੱਕੀਆਂ ਪਈਆਂ, ਠੀਕ ਹੈ ਜੀ। ਤੇ ਮਿੱਤਰੋ ਹੁਣ ਆਇਲ ਪੰਪ ਲਾਈਏ, ਆਇਲ ਪੰਪ ਲਾ ਕੇ ਤੇ ਮਿੱਤਰੋ ਫਿਰ ਚੈਂਬਰ ਕਸੀਏ। ਤੇ ਮਿੱਤਰੋ ਕੰਮ ਰਹਿ ਗਿਆ ਆਪਣਾ ਘੰਟੇ ਦਾ, ਮਿੱਤਰੋ ਕੰਮ ਰਹਿ ਗਿਆ ਘੰਟੇ ਦੋ ਘੰਟਿਆਂ ਦਾ ਬਸ, ਤਸੱਲੀ ਨਾਲ ਕੰਮ ਕਰਨਾ ਆਪਾਂ। ਉਸ ਤੋਂ ਬਾਅਦ ਉਹ ਚੁਰੰਜਾ ਜ਼ੀਰੋ ਪੰਜ ਖੜਾ, ਉਹਨੂੰ ਮਾੜਾ ਟਰੈਕਟਰ ਨੂੰ ਸੈੱਟ ਕਰਨਾ, ਸਰਵਿਸ ਕਰਨੀ ਆ ਤੇ ਲੀਕੇਜ ਨੂੰ ਹੁੰਦੀ ਮਾੜੀ ਮੋਟੀ, ਤੇ ਉਹ ਵੀ ਆਪਾਂ ਕਰਾਂਗੇ ਘੋੜੇ ਨੂੰ। ਲਓ ਜੀ ਮਿੱਤਰੋ, ਆਪਾਂ ਹੁਣ ਟੈਪਟਾਂ ਰੱਖਤੀਆਂ ਹੈਗੀਆਂ, ਹੁਣ ਟੈਪਟਾਂ ਕਰੀਏ, ਠੀਕ ਹੈ ਜੀ। ਜਿਹੜੇ ਧੂੰਏ ਵਾਲੀ ਟੈਪਟ ਆ ਉਹ ਮਿੱਤਰੋ ਤੇਈ ਐਮ ਐਮ ਕਰਾਂਗੇ, ਤੇ ਜਿਹੜੀ ਆਪਣੀ ਸਾਹ ਵਾਲੀ ਆ, ਜਾਣੀ ਹਵਾ ਵਾਲੀ ਜਿਹੜੀ ਆ ਟੈਪਟ ਆ, ਉਹਨੂੰ ਰੱਖਾਂਗੇ ਤੇਤੀ ਐਮ ਐਮ, ਠੀਕ ਹੈ ਜੀ। ਇਹ ਕੰਪਨੀ ਥਿਊਰੀ ਆ, ਤੇਈ ਤੇ ਤੇਤੀ, ਓਕੇ ਜੀ। ਤੇ ਇਹਦੀ ਟੈਪਟਾਂ ਕਰਾਂਗੇ, ਟੈਪਟਾਂ ਕਰਕੇ ਤੇ ਮਿੱਤਰੋ ਰੱਖਾਂਗੇ ਟੈਪਟ ਕਵਰ ਇੱਥੇ। ਕੰਮ ਆਪਣਾ ਤਕਰੀਬਨ ਲਾਗੇ ਹੋ ਹੀ ਗਿਆ। ਤੇ ਭਰਾ ਆਪਣਾ ਪਿਆ ਆ ਉੱਧਰ, ਸੁੱਤੇ ਪਏ ਆ,
ਮੈਂ ਰੀਲਾਂ
ਰੀਲਾਂ ਦੇਖਣ ਲੱਗੇ ਆ। ਲੈ ਵੀ ਮਿੱਤਰੋ, ਮਾੜਾ ਭਰਾ ਨਾਲ ਗੱਲਾਂ ਕਰ ਲਈਏ ਚਾਰ ਕੁ, ਉਹ ਟੈਪਟਾਂ ਜਿੱਤੇ ਕਰ ਲੂ ਬੰਦਾ ਸਾਡਾ ਉੱਧਰ
ਰੀਲਾਂ ਮੁੱਕ ਮੁੱਕਦੀਆਂ ਨਹੀਂ ਹੁੰਦੀਆਂ, ਰੀਲਾਂ ਇੱਕ ਵਾਰੀ ਸ਼ੁਰੂ ਹੋ ਜਾਣ।
ਹੈ। ਹਾਂ, ਤੇ ਲਓ ਵੀ ਮਿੱਤਰੋ, ਟਰੈਕਟਰ ਆਪਾਂ ਟੈਪਟਾਂ ਟੂਪਟਾਂ ਕਰਤੀਆਂ, ਟਾਇਟ ਕਵਰ ਲਾਤਾ, ਸਲੈਂਸਰ ਪੱਟੀ ਲਾਤੀ ਆ, ਅਲਟਰਨੇਟਰ ਲਾਤਾ ਆ, ਆਪਾਂ ਕੰਮ ਉੱਪਰੋਂ ਖਿੱਚਦਾ। ਤੇ ਹੁਣ ਮਿੱਤਰੋ ਆਪਾਂ ਲੱਗੇ ਏਅਰ ਲਾਉਣ, ਤੇ ਇਹਦੀ ਆਪਾਂ ਸਫਾਈ ਸਫਾਈ ਕਰ ਲਈ ਚੰਗੀ ਤਰ੍ਹਾਂ, ਧੋ ਲਿਆ, ਸਵਾਰ ਲਿਆ ਚੰਗੀ ਤਰ੍ਹਾਂ, ਪਾਣੀ ਪੂਣੀ ਮਾਰ ਕੇ ਤੇ ਲਿਆਂਦਾ, ਤੇ ਕੱਪੜਾ ਕੁੱਪੜਾ ਦਿੱਤਾ ਮਾਰ ਮਿੱਤਰੋ ਇਹਨੂੰ। ਤੇ ਹੁਣ ਆਪਾਂ ਕਰੀਏ ਫਿੱਟ ਇਹਨੂੰ। ਏਅਰ ਫਿਲਟਰ ਲੈਂਦਾ ਜੀ ਨਾ ਕੰਪਨੀ ਦਾ ਬ੍ਰਾਂਡ ਨਿਊ, ਤੇ ਕਰਕੇ ਫਿੱਟ ਤਾਂ ਮਿੱਤਰੋ ਹੁਣ ਆਪਾਂ ਇਹਨੂੰ ਫਿੱਟ ਕਰੀਏ ਟਰੈਕਟਰ ਦੇ ਨਾਲ ਏਅਰ ਗ੍ਰਾਈਂਡਰ। ਤੇ ਪਾਈਏ ਏਅਰ ਗ੍ਰਾਈਂਡਰ ਦੇ ਵਿੱਚ ਤੇਲ, ਪਾਈਏ ਏਅਰ ਗ੍ਰਾਈਂਡਰ ਵਿੱਚ ਤੇਲ, ਤੇਲ ਮਿੱਤਰੋ ਥੋੜ੍ਹਾ ਜਿਹਾ ਪਾਉਣਾ ਵਿੱਚ ਇਹਦੇ, ਬਸ ਇੰਨਾ ਕੁ ਪਾਈਏ ਖੰਡ ਹੀ ਪੈਂਦਾ ਹੁੰਦਾ ਇਹ 'ਚ। ਇਹ ਮਿੱਤਰੋ ਹਲਕਾ ਤੇਲ ਤਾਂ ਪਾਈਦਾ, ਇਹਨੇ ਮਿੱਟੀ ਖਿੱਚਣੀ ਆ, ਤੇ ਇਹ 'ਚ ਇੰਨਾ ਮਹਿੰਗਾ ਤੇਲ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਹੁਣ ਆਪਾਂ ਕਰੀਏ ਫਿੱਟ ਇਹਨੂੰ, ਫਿੱਟ ਕਰਕੇ ਤੇ ਲਾਈਏ ਇੰਜਣ ਦੇ ਨਾਲ। ਇਹ ਪਾਰਟਸ ਰਹਿ ਗਿਆ ਇੰਜਣ ਦੇ ਨਾਲ ਲੱਗਣ ਵਾਲਾ, ਇਹ ਲਾਈਏ ਹੁਣ ਸਾਫ਼ ਕਰਕੇ। ਤੇ ਏਅਰ ਗ੍ਰਾਈਂਡਰ ਮਿੱਤਰੋ ਲਾ ਦਈਏ ਹੁਣ, ਤੇ ਪਾਈਏ ਏਅਰ ਫਿਲਟਰ ਵਿੱਚ ਇਹਦੇ, ਇਹ ਵਿੱਚ ਜਾਣਾ ਇਹਦੇ, ਠੀਕ ਹੈ ਜੀ, ਓਕੇ ਜੀ। ਤੇ ਫਿਰ ਜਿਹੜੀ ਆਹ ਚੀਜ਼ ਆ ਇਹ ਸਾਫ਼ ਕੀਤੀ ਆ, ਧੋ ਸਵਾਰ ਕੇ ਆਪਾਂ ਐਨ ਹਵਾ ਮਾਰੀ ਆ ਬਲੋਰ ਦੇ ਨਾਲ, ਠੀਕ ਹੈ ਜੀ। ਇਹ ਵੀ ਵਿੱਚ ਪੈਂਦੀ ਆ, ਆ ਚੱਕੋ, ਇੱਦਾਂ ਫਿੱਟ ਹੋਣਾ ਇਹ।
ਲਓ ਵੀ ਮਿੱਤਰੋ, ਬਹਿ ਗਿਆ ਆਪਣੇ ਥਾਂ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਸਿੱਧਾ ਕਰੀਏ, ਸਿੱਧਾ ਕਰਕੇ ਤੇ ਆਪਾਂ ਨੂੰ ਟਿਕਾਈਏ, ਤੇ ਟਿਕਾ ਕੇ ਤੇ ਆਪਾਂ ਨਾਲ ਫਿੱਟ ਕਰੀਏ। ਆਹ ਸਹੀ ਗੱਲ ਆ। ਲਓ ਬਈ, ਆਪਾਂ ਆਇਲ ਪੰਪ ਹੀ ਲਾਤਾ। ਆਇਲ ਪੰਪ ਮਿੱਤਰੋ ਰੀਅਲ ਬ੍ਰਾਂਡ ਨਿਊ ਕੰਪਨੀ ਦਾ ਲਾਇਆ, ਠੀਕ ਹੈ ਜੀ। ਉਹ ਆਪਾਂ ਪੁਰਾਣਾ ਕੱਢਤਾ ਜੀ ਬਾਹਰ, ਤੇ ਹੁਣ ਚੈਂਬਰ ਚੁੰਬਰ ਲਾਈਏ। ਇਹ ਵੀ ਫਿੱਟ ਹੋ ਗਿਆ, ਕਰੰਟ ਰਾਡਾਂ ਦੇ ਨਾਲ ਵੀ ਟੁਰ ਕਰਤੇ ਆ ਸਾਰੇ, ਤੇ ਉੱਪਰੋਂ ਸਾਰਾ ਫਿੱਟ ਹੋ ਗਿਆ ਤਕਰੀਬਨ। ਤੇ ਪਾਣੀ ਦਾ ਮਿੱਤਰੋ ਪਾਇਆ ਪਹਿਲਾਂ ਹੀ ਆਪਾਂ ਚੈੱਕ ਕਰਨ ਨੂੰ, ਠੀਕ ਹੈ ਜੀ। ਪਾਣੀ ਪੂਰਾ ਖੜਾ ਲੀਟਰ ਦੇ ਵਿੱਚ, ਸ਼ਾਇਦ ਤੁਹਾਨੂੰ ਦੀਦਾ ਹੋਵੇ ਵਿੱਚ, ਦੀਦਾ ਕਿ ਨਹੀਂ ਦੀਦਾ? ਕੈਮਰਾ ਦਿਖਾ ਲਗਾ। ਹਾਂ, ਚੈੱਕ ਕਰੋ, ਹੈਂ ਪਾਣੀ ਦਾ ਭਰਿਆ ਪਿਆ, ਜਿੰਨਾ ਪਾਣੀ ਪਾ ਉਨਾ ਹੀ ਆ। ਤੇ ਚੈਂਬਰ ਨਹੀਂ ਥੱਲੇ ਆਪਾਂ ਲਾਇਆ, ਐਨ ਤਸੱਲੀ ਕਰਨੀ ਆ। ਮੈਂ ਕਿਹਾ ਦੋ ਦੋ ਘੰਟੇ ਹੋਏ ਗਏ ਪਾਣੀ ਪਾਏ ਨੂੰ, ਡੇਢ ਦੋ ਘੰਟੇ ਹੋ ਗਏ ਪਾਣੀ ਪਾਏ ਨੂੰ, ਐਨ ਪਾਣੀ ਲੋਕ ਲੱਗਾ ਪਾਣੀ ਨੂੰ, ਤੇ ਹੁਣ ਇਹ ਥੱਲੇ ਆ ਰਿਹਾ। ਕਿੱਦਾਂ ਟੈ ਚੈਂਬਰ ਰੈਡੀ ਆ? ਚੈਂਬਰ ਵੀ ਮਿੱਤਰੋ ਆਪਾਂ ਰੈਡੀ ਪਿਆ, ਉਹ ਧੋਤਾ ਪਿਆ ਸਮਾਨ ਸਾਰਾ ਉਧਰਲੇ ਪਰਲੇ ਪਾਸੇ, ਤੇ ਉਹ 'ਚ ਕੱਪੜਾ ਕੁਪੜਾ ਮਾਰ ਕੇ ਤਾਂ ਕਰਦੇ ਆ ਫਿੱਟ ਤੇ ਪਾਈਏ ਆਇਲ। ਤੇਲ ਵੀ ਮਹਿੰਦਰੇ ਦਾ ਲਿਆਂਦਾ ਮਿੱਤਰੋ। ਜਿਹੜਾ ਟਰੈਕਟਰ ਆ ਆਪਾਂ ਉਹਦਾ ਹੀ ਸਮਾਨ ਰੀਜਨਲ ਬ੍ਰਾਂਡ ਨਿਊ ਆਇਲ ਸਭ ਕੁਝ ਉਸ ਕੰਪਨੀ ਦਾ ਲਿਆਉਣਾ ਜਿਹੜਾ ਆਪਾਂ ਟਰੈਕਟਰ ਤਿਆਰ ਕਰਦੇ ਆ। ਤੇ ਚਲੋ ਆਪਾਂ ਹੁਣ ਚੈਂਬਰ ਲਾ ਲਈਏ, ਚੈਂਬਰ ਚੁੰਬਰ ਲਾ ਕੇ ਤੇ ਪਾਉਂਦੇ ਆ ਆਇਲ ਤੇਲ, ਤੇ ਮਾਰੀਏ ਬਾਬੇ ਵਿਸ਼ਵਕਰਮਾ ਦਾ ਨਾਂ ਲੈ ਕੇ ਸੈਲਫ। ਆ ਫੜੀ
ਜੱਤੀ ਪੱਠੇ ਵੱਢ ਲਓ।
ਆਈ। ਹੈਲੋ,
ਇਹ ਕੰਮ ਵੀ ਕਰਦਾ, ਇਕੱਲੀ ਵੀਡੀਓ ਨਹੀਂ ਬਣਾਉਂਦਾ।
ਸਹੀ ਗੱਲ ਹੈ। ਆ ਚੰਦ ਪੇੜਨ ਦਾ ਇੱਕ ਮਿੰਟ। ਲਓ ਵੀ ਮਿੱਤਰੋ, ਹੁਣ ਆਪਾਂ ਜੀ ਹਵਾ ਟਰੈਕਟਰ ਦੀ ਕੱਢੀਏ, ਠੀਕ ਹੈ ਜੀ।
ਨਹੀਂ ਯਾਰ,
ਟਰੈਕਟਰ ਦਾ ਐਨ ਆਪਣਾ ਆਇਲ ਤੇਲ ਪੈ ਗਿਆ ਆ, ਤੇ ਚੌਂ ਨੋਇਲਾਂ ਦਫਾ ਕੱਢਦੇ। ਉਹ ਪਾਉਂਦੀ ਕਿ ਨਹੀਂ ਪਟਾਕੇ ਭਾਈ, ਮਤਲਬ ਵੀ ਹਵਾ ਨਿਕਲ ਗਈ ਆ।
ਪ੍ਰੈਸ਼ਰ ਬਹੁਤ ਜਾਂਦਾ ਭੈਣ ਪੰਪ ਦਾ ਵੀ।
ਤੇ ਬਾਕੀ ਆਪਾਂ ਹੁਣ ਸਟਾਰਟ ਚੈੱਕ ਕਰਦੇ। ਪੰਪ ਮਿੱਤਰੋ ਪਹਿਲਾਂ ਨਾਲ ਦਾ ਹੀ ਆ, ਠੀਕ ਹੈ। ਨਾ ਹੀ ਆਪਾਂ ਟਰੈਕਟਰ ਸਟਾਰਟ ਕੀਤਾ ਸੀ, ਇਹ ਪਾਣੀ ਨਾਲ ਭਰਿਆ ਪਿਆ ਸੀ। ਇਹ ਆਪਾਂ ਇੱਦਾਂ ਹੀ ਖੋਲ੍ਹੇਗਾ, ਬੰਦ ਕੀਤਾ ਟਰੈਕਟਰ ਇਹ। ਤੇ ਹੁਣ ਇਹਦੀ ਆਵਾਜ਼ ਵੀ ਚੈੱਕ ਕਰਦੇ ਹਾਂ, ਪੰਪ ਦੀ ਆਵਾਜ਼ ਕਿਹੋ ਜਿਹੀ ਟਰੈਕਟਰ ਦੀ ਆ, ਕਿੱਦਾਂ ਦੀ ਗੱਲਬਾਤ ਆ। ਤੇ ਸਾਡੇ ਸਰਦਾਰ ਜੀ ਬੈਠੇ ਆ ਮੂਹਰੇ, ਕਿਉਂ ਚਾਚਾ ਜੀ?
ਹੋਰ ਜੀ, ਚਲੋ।
ਹਾਂ, ਤੇ ਉਧਰੋਂ ਗੱਡੀਆਂ ਵਾਲਾ ਮਕੈਨਿਕ ਆ ਮੂਹਰੇ, ਗੇੜੇ ਦੇ ਜਾਂਦਾ ਘੁੰਮ ਘੁੰਮ ਕੇ ਟਰੈਕਟਰ ਦੇ ਆਲੇ ਦੁਆਲੇ। ਬਿਲਕੁਲ। ਤੇ ਮਿੱਤਰੋ ਦੇਖੋ ਕਿੰਨਾ ਸਮਾਨ ਪਿਆ ਸੀ ਗੱਡੇ ਉੱਤੇ, ਸਾਰਾ ਇਹ ਸਮਾਨ ਜਿੰਨਾ ਆ ਮਿੱਤਰੋ ਸਾਰਾ ਨਵਾਂ ਵਿੱਚ, ਤੇ ਪੈਕਿੰਗ ਸਾਰੀ ਇਹਦੇ ਵਿੱਚ ਬੋਰੇ 'ਚ। ਓਕੇ ਜੀ, ਕਿਉਂਕਿ ਆਪਾਂ ਸਫਾਈ ਨਾਲ ਹੀ ਰੱਖਣੀ ਆ ਖੂਹ ਦੇ ਤੇ। ਸਾਰਾ ਜਿੰਨਾ ਬ੍ਰਾਂਡ ਇਹ ਪਿਆ, ਮਹਿੰਦਰਾ ਡੱਬਾ ਐਨ ਕੰਪਨੀ ਵਾਲਾ ਜਿੰਨਾ ਵੀ ਸਮਾਨ ਆ, ਡੱਬੇ ਡੱਬੇ ਸਾਰੇ ਵਿੱਚ ਹੀ ਆ ਬੋਰੇ 'ਚ। ਓਕੇ ਜੀ, ਤੇ ਹੁਣ ਕਰੀਏ ਸਟਾਰਟ ਆਪਾਂ। ਕਿੱਦਾਂ, ਓਕੇ ਆ? ਲਓ ਵੀ ਮਿੱਤਰੋ, ਟਰੈਕਟਰ ਨੂੰ ਲਿਆਂਦਾ ਪਾਣੀ ਮਾਰ ਕੇ, ਤੇ ਐਨ ਡੀਜ਼ਲ ਡੂਜ਼ਲ ਲੱਗਾ ਸੀਗਾ, ਤੇ ਐਨ ਧੋ ਸਵਾਰ ਕੇ ਲਿਆਂਦਾ ਚੜੇ ਤੇ ਚੜੇ ਤੋਂ। ਤੇ ਹੁਣ ਕਰਕੇ ਸਟਾਰਟ ਦੇਖੀਏ, ਚੈੱਕ ਕਰੀਏ ਓਕੇ ਰਿਪੋਰਟ ਨਾ।
ਚੱਲੀ ਜਾਣ ਦੇਣਾ ਆਪਾਂ ਦੋ ਤਿੰਨ ਘੰਟੇ ਹਜੇ ਆਪਾਂ ਇੱਥੇ ਹੀ ਆ, ਠੀਕ ਹੈ ਜੀ। ਤੇ ਪ੍ਰਸ਼ਾਦ ਵੰਡਦੇ ਆ, ਲੈਂਦੇ ਬਾਬੇ ਵਿਸ਼ਵਕਰਮੇ ਦਾ ਨਾਂ ਤੇ ਮੱਥਾ ਟੇਕ ਕੇ ਤੇ ਅੱਧਾ ਘੰਟਾ ਘੰਟਾ ਬਹਿ ਕੇ ਤੇ ਆਪਾਂ ਫੇਰ ਜਾਣਾ ਪਿੰਡ ਨੂੰ। ਤੇ ਫੇਰ ਮਾਰਦੇ ਆ ਗੱਲਾਂ ਬਾਤਾਂ ਇੱਥੇ ਚਾਚੇ ਹੁਣਾਂ ਦੇ ਨਾਲ। ਕਿੱਦਾਂ ਇਹਦਾ ਕਰਤਾ ਰੈਡੀ? ਪਾਤਾ ਨਾ ਮਗਲਾ ਤੇਰੇ ਚ ਪੰਪ 'ਚ?
ਹਾਂਜੀ।
ਲੈ ਓਕੇ, ਚਲੋ ਠੀਕ ਹੈ ਵੀ। ਲਾ ਦੇ ਸ਼ੋ ਸ਼ੋ, ਪਾਣੀ ਪੂਣੀ ਚੈੱਕ ਕਰ ਲਿਆ ਕਰੋ, ਰੇਡੀਏਟਰ ਢੱਕਣ।
ਆ ਲੱਗੇ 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 ਕੋਚ ਸਾਹਿਬ ਚੈੱਕ ਕਰਨੇ ਲੱਗੇ।
ਹਾਂ ਬਿਲਕੁਲ। ਲਓ ਵੀ ਮਿੱਤਰੋ, ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ Mowai wale, ਤੇ ਨਵੀਆਂ ਤੁਹਾਨੂੰ ਵੀਡੀਓ ਵੇਖਣ ਨੂੰ ਮਿਲਣਗੀਆਂ, ਤੇ ਲਾਈਕ ਤੇ ਕਮੈਂਟ ਜਰੂਰ ਕਰਿਆ ਕਰੋ। ਓਕੇ, ਮਿਲਦੇ ਹਾਂ ਅਗਲੇ ਨੈਕਸਟ ਬਲੌਗ ਵਿੱਚ। ਓਕੇ, ਧੰਨਵਾਦ।